ਸ੍ਰੀ ਗੁਰਮੁਖ ਤੇ ਨਾਮ ਸੁਨ ਜਪੇ ਸਦਾ ਸੁਖ ਹੋਏ।
ਕਹਿੰਦੇ ਸਦੀਵੀ ਸੁੱਖ ਦੀ ਕਿਵੇਂ ਪ੍ਰਾਪਤੀ ਹੋਵੇਗੀ? ਹਮੇਸ਼ਾ ਕਿਵੇਂ ਕੋਈ ਸਾਧ ਸੰਗਤ ਜੀ ਸੁਖੀ ਰਹੇਗਾ? ਕਹਿੰਦੇ ਮੁਖੀ ਗੁਰੂ ਤੋਂ ਨਾਮ ਦਾ ਉਪਦੇਸ਼ ਲਵੇ। ਜਿੰਨਾ ਚਿਰ ਗੁਰੂ ਨਹੀਂ ਨਾ ਧਾਰਨ ਕਰਦਾ, ਓਨਾ ਚਿਰ ਨਾਮ ਹਿਰਦੇ 'ਚ ਵਸਦਾ ਨਹੀਂ। ਇਸ ਕਰਕੇ ਪਾਵਨ ਗੁਰਬਾਣੀ ਦਾ ਸਾਧ ਸੰਗਤ ਜੀ ਕਥਨ ਹੈ, ਗੁਰਮੰਤਰ ਹੀਣਸਯ ਜੋ ਪ੍ਰਾਣੀ ਧ੍ਰਿਗੰਤ ਜਨਮ ਭ੍ਰਸ਼ਟਨ ਹੈ, ਕੂਕਰ ਹੈ, ਸੂਕਰ ਹੈ, ਗਰਦਬ ਹੈ, ਕਾਕ ਹੈ, ਸਰਪਨ ਹੈ, ਤੁਲ ਖਲ ਹੈ। ਇਹ ਉਹੋ ਜਿਹੇ ਲੋਕ ਨੇ ਜਿਹੜੇ ਸਾਧ ਸੰਗਤ ਜੀ ਬਗੈਰ ਗੁਰੂ ਤੋਂ ਨਾਮ ਜਪਦੇ ਨੇ। ਬਗੈਰ ਗੁਰੂ ਤੋਂ ਨਾਮ ਜਪਣ ਵਾਲਿਆਂ ਦੀ ਹਾਲਤ ਇਸ ਤਰ੍ਹਾਂ ਦੀ ਹੈ, ਜਿਹੜੇ ਸਕੂਲ 'ਚ ਦਾਖਲਾ ਲਿਆ ਨਹੀਂ ਤੇ ਕਹਿੰਦੇ ਨੇ, ਸੋਚਦੇ ਨੇ ਕਿ ਅਸੀਂ ਘਰੇ ਪੜ੍ਹਾਈ ਕਰਕੇ ਪਾਸ ਹੋ ਜਾਵਾਂਗੇ। ਕਿਵੇਂ ਪਾਸ ਹੋਵੋਗੇ? ਸਕੂਲ ਤਾਂ ਦਾਖਲਾ ਲਿਆ ਨਹੀਂ ਹੈ, ਸਕੂਲ ਵਿੱਚ ਗਏ ਨਹੀਂ, ਪ੍ਰੈਜ਼ੈਂਟੀ ਲਾਈ ਨਹੀਂ, ਤੇ ਸਾਧ ਸੰਗਤ ਜੀ ਗੁਰੂ ਦੇ ਸਾਹਮਣੇ ਬੈਠ ਕਰਕੇ ਕੋਈ ਪੜ੍ਹਾਈ ਕੀਤੀ ਨਹੀਂ, ਤੇ ਆਪੇ ਕਹਿੰਦੇ ਨਹੀਂ ਜੀ ਸਾਨੂੰ ਗੁਰੂ ਦੀ ਲੋੜ ਨਹੀਂ ਹੈ, ਤੇ ਘਰ ਬੈਠ ਕਰਕੇ ਹੀ ਅਸੀਂ ਆਪ ਹੀ ਪੜ੍ਹ ਲਾਂਗੇ ਤੇ ਆਪੇ ਸਾਰਾ ਕੁਝ ਸਾਨੂੰ ਪਤਾ ਲੱਗ ਜਾਵੇਗਾ। ਜੇ ਦੁਨਿਆਵੀ ਵਿੱਦਿਆ ਪੜ੍ਹਨ ਵਾਸਤੇ ਬੱਚੇ ਨੂੰ ਸਕੂਲੇ ਭੇਜਣਾ ਲਾਜ਼ਮੀ ਹੈ। ਅੱਜ ਦੁਨੀਆ ਦਾ ਹਰ ਮਾਤਾ ਪਿਤਾ ਸਾਧ ਸੰਗਤ ਜੀ ਬੱਚੇ ਨੂੰ ਸਕੂਲੇ ਪਾਉਂਦਾ ਹੈ। ਜੇ ਧਾਰਮਿਕ, ਜੇ ਅਧਿਆਤਮਿਕਤਾ ਵਾਸਤੇ ਵੀ ਸਾਧ ਸੰਗਤ ਜੀ ਗੁਰੂ ਦੀ ਲੋੜ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਗੈਰ ਤਾਂ ਤੁਰਨਾ ਇਦਾਂ ਹੈ ਤੇ ਸਾਧ ਸੰਗਤ ਜੀ ਜਿਵੇਂ ਗੁਰੂ ਪਾਉਣਾ ਵੀ ਇੰਨਾ ਔਖਾ ਹੈ, ਜਿਵੇਂ ਘਾਹ ਦੇ ਵਿੱਚ ਸੂਈ ਲੱਭਣੀ ਔਖੀ ਹੁੰਦੀ ਹੈ, ਤਿਵੇਂ ਗੁਰੂ ਲੱਭਣਾ ਔਖਾ ਹੈ। ਤੇ ਜਿਨ੍ਹਾਂ ਨੂੰ ਗੁਰੂ ਲੱਭ ਗਿਆ ਹੈ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਉਹਨਾਂ ਦੇ ਵੱਡੇ ਭਾਗ। ਮਹਾਰਾਜ ਆਖਦੇ ਨੇ, ਸਬਦੂ ਵੱਡੇ ਭਾਗ ਗੁਰਸਿੱਖਾ ਕੇ, ਜੋ ਗੁਰ ਚਰਨੀ ਸਿੱਖ ਪੜ੍ਹਦੇ ਆ ਭਾਈ। ਗੁਰਸਿੱਖਾਂ ਦੇ ਸਾਰਿਆਂ ਨਾਲੋਂ ਵੱਡੇ ਭਾਗ ਨੇ ਜਿਹੜੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕਰਕੇ ਗੁਰਬਾਣੀ ਦੇ ਸ਼ਬਦ ਵਿਚਾਰ ਨੂੰ ਸਿੱਖਦੇ ਨੇ, ਆਪਣੇ ਮਨ ਦੇ ਨਾਲ ਯੁੱਧ ਕਰਦੇ ਨੇ, ਵਿਸ਼ੇ ਵਿਕਾਰਾਂ ਨਾਲ ਲੜ ਕਰਕੇ ਗੁਰੂ ਦੀ ਪ੍ਰਸੰਨਤਾ ਪ੍ਰਾਪਤ ਕਰਦੇ ਨੇ, ਗੁਰੂ ਦੀ ਹਜ਼ੂਰੀ ਵਿੱਚ ਸੇਵਾ ਸਿਮਰਨ ਕਰਕੇ ਆਪਣਾ ਭਲਾ ਕਰ ਲੈਂਦੇ ਨੇ। ਉਹ ਗੁਰਮੁਖ ਜਿਨ੍ਹਾਂ ਨੇ ਗੁਰੂ ਨੂੰ ਧਾਰਨ ਕੀਤਾ ਹੈ। ਕਵੀ ਸੰਤੋਖ ਸਿੰਘ ਜੀ ਆਖਦੇ ਨੇ, ਸ੍ਰੀ ਮੁਖ ਤੇ ਨਾਮ ਸੁਨ।
ਉਹ ਸਾਧ ਸੰਗਤ ਜੀ ਸ੍ਰੀ ਗੁਰਮੁਖ ਤੇ, ਭਾਵ ਕਿ ਗੁਰੂ ਦੇ ਮੁਖ ਤੋਂ, ਗੁਰੂ ਦਾ ਉਪਦੇਸ਼, ਗੁਰੂ ਦਾ ਅੰਮ੍ਰਿਤ ਪਾਨ ਕਰਕੇ, ਪੰਜ ਪਿਆਰਿਆਂ ਪਾਸੋਂ ਗੁਰੂ ਵਾਲੇ ਬਣ ਕਰਕੇ ਤੇ ਸਾਧ ਸੰਗਤ ਜੀ ਫਿਰ ਨਾਮ ਜਪਾਂਗੇ। ਫਿਰ ਸਾਧ ਸੰਗਤ ਜੀ ਗੁਰੂ ਮਹਾਰਾਜ ਕਿਰਪਾ ਕਰਨਗੇ, ਉਹਨਾਂ ਦੇ ਪਿਛਲੇ ਸੰਸਕਾਰ, ਜਨਮ ਜਾਤ, ਸਾਰਾ ਕੁਝ ਪਾਪ ਨਾਸ ਹੋ ਜਾਣਗੇ। ਤੇ ਸਾਧ ਸੰਗਤ ਜੀ ਸਤਿਗੁਰ ਕੇ ਗਮਨੇ ਗਵਨ ਮਿਟਾਇਆ, ਗੁਰੂ ਘਰ ਵਿੱਚ ਉਹਨਾਂ ਦਾ ਪ੍ਰਕਾਸ਼ ਹੋਵੇਗਾ ਤੇ ਉਹਨਾਂ ਦੇ ਲੋਕ ਤੇ ਪਰਲੋਕ ਸਵਰ ਜਾਣਗੇ। ਇਹ ਸਾਧ ਸੰਗਤ।